ਹਰਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਪਾਂ?
ਪਿੰਡ ਖੱਖ, ਖਡੂਰ ਸਾਹਿਬ।
ਖਡੂਰ ਸਾਹਿਬ ਤੋਂ।
ਹਾਂਜੀ।
ਆਪਾਂ ਤੁਹਾਨੂੰ ਬੋਡੀ ਸਰਵਿਸ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀਆਂ, ਕਿੰਨੇ ਸਮੇਂ ਤੋਂ ਸੀ?
ਕਾਫੀ ਚਿਰ ਦੀ ਆ, 5-6 ਸਾਲ ਹੋ ਗਏ ਮੈਨੂੰ ਵੀ ਇੱਦਾਂ ਮੈਡੀਸਿਨ ਖਾਂਦੀ ਰਹੀ ਤੇ ਨਹੀਂ ਫਰਕ, ਓਨਾ ਕੁ ਚਿਰ ਫਰਕ ਪੈਣਾ ਜਿੰਨਾ ਚਿਰ ਮੈਡੀਸਿਨ ਖਾਣੀ।
ਤੁਹਾਨੂੰ ਦਿੱਕਤਾਂ ਕੀ ਕੀ ਸੀ?
ਬੀਪੀ ਵੱਧਦਾ ਤੇ ਸਾਹ ਦੀ ਪ੍ਰੋਬਲਮ ਸੀ ਤੇ ਚਿਹਰੇ ਤੇ ਗਲੋ ਨਹੀਂ ਸੀ ਹੈਗਾ।
ਚਿਹਰੇ ਤੇ ਦਾਗ ਧੱਬੇ ਸੀ?
ਹਾਂਜੀ, ਦਾਗ ਹੀ, ਸਕਿਨ ਬਹੁਤ ਖਰਾਬ ਰਹੀ। ਤੇ ਵਾਲ ਵੀ ਕਾਫੀ ਸੀ ਮੇਰੇ ਚਿਹਰੇ ਦੇ ਉੱਪਰ, ਉਹ ਵੀ ਉਹਦੇ ਨਾਲ ਵੀ ਫਰਕ ਪਿਆ ਮੈਨੂੰ।
ਓਕੇ।
ਹਾਂਜੀ।
ਇੱਕ ਸਾਹ ਚੜ੍ਹਦਾ ਸੀ?
ਹਾਂਜੀ, ਸਾਹ ਚੜ੍ਹਦਾ।
ਜਦ ਤੁਸੀਂ ਕੰਮ ਕਾਰ ਕਰਦੇ ਸੀ, ਤੁਹਾਨੂੰ ਸਾਹ ਚੜ੍ਹਦਾ ਸੀ?
ਹਾਂਜੀ।
ਇੱਕ ਸਾਹ ਚੜ੍ਹਦਾ ਸੀ, ਇੱਕ ਤੇਜ਼ਾਬ।
ਤੇਜ਼ਾਬ ਬਣਦਾ।
ਤੇਜ਼ਾਬ ਬਣਦਾ ਸੀ।
ਬੀਪੀ ਵੀ ਵੱਧਦਾ ਰਿਹਾ।
ਬੀਪੀ ਵੱਧਦਾ ਸੀ।
ਹਾਂਜੀ।
ਔਰ ਸਕਿਨ ਤੇ ਜਿਹੜੀ ਸੀ ਇਹ ਛਾਈਆਂ, ਦਾਗ ਧੱਬੇ ਪਏ ਸੀ ਔਰ ਫੇਸ ਤੇ ਵਾਲ ਵੀ ਆਏ ਨੇ ਸੀ।
ਹਾਂਜੀ।
ਤਾਂ ਇਹ ਪ੍ਰੋਬਲਮ ਕਿੰਨੇ ਕੁ ਸਮੇਂ ਤੋਂ ਸੀ ਆਪਾਂ ਨੂੰ?
ਇਹ ਕਾਫੀ 5-6 ਸਾਲ ਹੋ ਗਏ ਆ ਤੇ ਕਾਫੀ ਚਿਰ, ਹਾਂਜੀ।
5-6 ਸਾਲ। ਇਹਦੇ ਨਾਲ ਤੁਹਾਨੂੰ ਹੋਰ ਕੀ ਦਿੱਕਤ ਲੱਗਦੀ ਸੀ ਕੰਮ ਕਾਰ ਕਰਨ 'ਚ?
ਕਮਜ਼ੋਰੀ ਜੀ ਰਹਿਣੀ, ਵੀ ਨੀਂਦ ਜੀ ਆਈ ਜਾਣੀ, ਵੀ ਕਾਫੀ ਇਦਾਂ ਵੀਕਨੈਸ ਜੀ ਹੋਣੀ, ਹਾਂਜੀ, ਥਕਾਵਟ ਰਹਿਣੀ।
Weakness, ਥਕਾਵਟ ਰਹਿਣੀ। ਕੰਮ ਕਰਨ ਨੂੰ ਦਿਲ ਨਾ ਕਰਨਾ।
ਹਾਂਜੀ।
ਅੱਜ ਤੁਹਾਨੂੰ 2 ਮੰਥ ਹੋ ਗਏ ਆ, ਤੁਸੀਂ ਬੋਡੀ ਸਰਵਿਸ ਦਾ ਸਰਵਿਸ ਪੈਕ ਵਰਤਿਆ ਆ। ਅੱਜ ਤੁਸੀਂ ਕੀ ਫੀਲ ਕਰਦੇ ਹੋ, ਕੀ ਫਾਇਦਾ ਹੋਇਆ ਉਹਨਾਂ ਨਾਲ?
ਹਾਂਜੀ ਭਾਜੀ, ਕਾਫੀ ਫਾਇਦਾ ਹੋਇਆ ਮੈਨੂੰ ਸਰਵਿਸ ਪੈਕ ਪੀਣ ਦੇ ਨਾਲ ਤੇ ਬਹੁਤ ਵਧੀਆ ਰਿਜ਼ਲਟ ਆਇਆ ਵੀ ਵਧੀਆ।
ਜਿਹੜਾ ਸਾਹ ਚੜ੍ਹਦਾ ਸੀ?
ਹਾਂਜੀ, ਉਹ ਵੀ ਠੀਕ ਵਾ ਹੁਣ।
ਜੋ ਥਕਾਵਟ ਸੀ?
ਹਾਂਜੀ, ਉਹ ਵੀ ਸਭ ਵਧੀਆ।
ਤੇਜ਼ਾਬ ਬਣਦਾ ਸੀ?
ਹਾਂਜੀ, ਉਹ ਵੀ ਵਧੀਆ।
ਉਹ ਵੀ ਓਕੇ ਆ?
ਹਾਂਜੀ।
ਔਰ ਜਿਹੜੀ ਤੁਹਾਨੂੰ ਹੋਰ ਵੀਕਨੈਸ, ਥਕਾਵਟ, ਸਾਰਾ ਓਕੇ ਆ ਜੀ?
ਹਾਂਜੀ, ਸਭ ਵਧੀਆ ਹੁਣ।
ਫੇਸ ਤੁਹਾਡਾ ਵਧੀਆ ਆ?
ਹਾਂਜੀ।
ਅੱਗੇ ਨੂੰ ਸਕਿਨ ਤੇ ਗਲੋ ਵੀ ਆ ਗਿਆ ਨਾ ਜੀ?
ਹਾਂਜੀ, ਆਇਆ।
ਤੁਹਾਡੀ ਵੀਡੀਓ ਨੂੰ ਲੱਖਾਂ ਹੀ ਲੋਕ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਵਧੀਆ ਸਰਵਿਸ ਪੈਕ, ਮੈਂ ਤੇ ਕਹਿੰਦੀ ਵਧੀਆ ਵਾ, ਰਿਜ਼ਲਟ ਦਿੰਦਾ ਤੇ ਇਹ ਪੀਣਾ ਵਧੀਆ ਵਾ।
Body Service pack ਨੂੰ ਵਰਤ ਲੈਣਾ ਚਾਹੀਦਾ ਹੈ।
ਵਰਤ ਲੈਣਾ ਚਾਹੀਦਾ, ਹਾਂਜੀ।
Thank you ਜੀ।